ਰੀਤ, ਆ ਗੱਲ ਸੁਣ ਪੁੱਤ, ਉਰੇ ਆ ਭੱਜ ਕੇ।
ਹਾਂਜੀ ਮੰਮਾ ਜੀ।
ਪੁੱਤ, ਗੇਟ ਤੇ ਦੇਖ ਕੌਣ ਆ।
ਹਾਂਜੀ ਅੰਕਲ ਜੀ।
ਤੇਰਾ ਡੈਡੀ ਕਿੱਥੇ ਪੁੱਤ?
ਦਾਦੀ ਤਾਂ ਕੰਮ ਤੇ ਗਿਆ।
ਕੰਮ ਤੇ ਗਿਆ ਮੈਂ।
ਕੀ ਕੰਮ ਆ?
ਆਹ ਦਵਾਈ ਸੀ ਪੁੱਤ ਉਹਦੀ, ਆਹ ਗੋਲੀਆਂ ਤੇਰੇ ਡੈਡੀ ਨੂੰ ਦੇ ਦੀ, ਚੰਗਾ?
ਅੰਕਲ ਜੀ, ਆ ਕੀ ਆ?
ਇਹ ਪੁੱਤ ਮਿੱਠੀਆਂ ਗੋਲੀਆਂ, ਇਹਦੇ ਨਾਲ ਗਰਮੀ ਨਹੀਂ ਲੱਗਦੀ ਜਦੋਂ ਬੰਦਾ ਖਾ ਲੈਂਦਾ। ਜਦੋਂ ਤੇਰਾ ਡੈਡੀ ਹੱਥ ਨੇ ਆ ਗਿਆ ਨਾ, ਤਾਂ ਉਹਨੂੰ ਫੜਾ ਦੀ ਕਿ ਅੰਕਲ ਦੇ ਕੇ ਗਿਆ ਸੀ। ਠੀਕ ਹੈ?
ਠੀਕ ਆ ਅੰਕਲ ਜੀ।
ਓਕੇ।
ਕੌਣ ਸੀ ਪੁੱਤ?
ਮੰਮੀ ਜੀ, ਅੰਕਲ ਸੀ।
ਕੀ ਕਹਿੰਦੇ?
ਆਹ ਗੋਲੀਆਂ ਫੜਾ ਕੇ ਗਏ ਆ।
ਇਹ ਕਾਹਦੀਆਂ ਗੋਲੀਆਂ ਪੁੱਤ?
ਮੰਮੀ ਜੀ, ਇਹ ਮਿੱਠੀਆਂ ਗੋਲੀਆਂ, ਇਹਦੇ ਨਾਲ ਗਰਮੀ ਨਹੀਂ ਲੱਗਦੀ।
ਅੱਛਾ ਪੁੱਤ, ਮੈਨੂੰ ਤਾਂ ਆਪ ਬਹੁਤ ਗਰਮੀ ਲੱਗੀ ਜਾਂਦੀ ਹੈ, ਸਵੇਰ ਦਾ ਕਿੰਨਾ ਕੰਮ ਕਰਦੀ ਆ। ਉਰੇ ਫੜਾ ਦੋ, ਮੈਨੂੰ ਦੇ। ਜਾਂ ਬਾਕੀ ਰੱਖ ਦੇ ਪੁੱਤ ਉੱਥੇ ਅੰਦਰ, ਤੇ ਡੈਡੀ ਨੂੰ ਫੜਾ ਦੀ, ਚੰਗਾ?
ਠੀਕ ਆ।
No, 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 no.
Mummy, ਕੀ ਹੋ ਗਿਆ? ਮੰਮੀ, ਕੀ ਹੋ ਗਿਆ? ਮੰਮੀ, ਕੀ ਹੋ ਗਿਆ? ਮੰਮੀ, ਤੁਸੀਂ ਬੋਲਦੇ ਕਾਹਤੋਂ ਨਹੀਂ? ਮੰਮੀ, ਪਾਣੀ ਪੀਣਾ? ਮੈਂ ਲੈ ਕੇ ਆਉਣੀ ਆ ਪਾਣੀ।
ਮੰਮੀ, ਪਾਣੀ ਪੀ ਲਓ। ਮੰਮੀ, ਹਾਏ, ਮੰਮੀ ਨੂੰ ਕੀ ਹੋ ਗਿਆ? ਮੈਂ ਦਾਦੀ ਨੂੰ ਫੋਨ ਲਾਉਣੀ ਆ। ਹੈਲੋ ਦਾਦੀ, ਦਾਦੀ, ਤੁਸੀਂ ਛੇਤੀ ਘਰੇ ਆ ਜਾਓ, ਮੰਮੀ ਨੂੰ ਕੁਛ ਹੋ ਗਿਆ। Mummy, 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 mummy.
ਕੀ ਹੋ ਗਿਆ ਪੁੱਤ?
ਪਤਾ ਨਹੀਂ ਦਾਦੀ।
ਓਏ ਉੱਠ, ਉਹ ਕੀ ਹੋ ਗਿਆ ਤੈਨੂੰ? ਬੋਲਦੀ ਕਿਉਂ ਨਹੀਂ? ਉਹ ਖੜੀ ਹੋ। ਉਹ ਪੁੱਤ, ਕੀ ਹੋ ਗਿਆ ਇਹਨੂੰ?
ਪਤਾ ਨਹੀਂ ਦਾਦੀ।
ਉਹ ਕੁਛ ਖਾਦਾ ਤਾਂ ਨਹੀਂ ਇਹਨੇ?
ਦਾਦੀ ਜੀ, ਤੁਹਾਡੇ ਵਾਲੀਆਂ ਮਿੱਠੀਆਂ ਗੋਲੀਆਂ ਖਾ ਗਈ।
ਮਿੱਠੀਆਂ ਗੋਲੀਆਂ ਕੌਣ ਦੇ ਕੇ ਗਿਆ ਸੀ?
ਅੰਕਲ।
ਓਏ ਮੇਰੇ ਸਾਲਿਆ ਮਾਨਕਾ ਬਹਿ ਜਾਵੇ ਤੇਰਾ ਬੇੜਾ। ਓਏ ਹੁਣ ਨੀ ਇਹ ਉੱਠਦੀ ਦੋ ਦਿਨ, ਹੁਣ ਤਾਂ ਇਹ ਪਰਸੋਂ ਨੂੰ ਉੱਠੂ।
ਹੈ ਮੰਮੀ।
ਓਏ ਮਿੱਠੀਆਂ ਗੋਲੀਆਂ ਕਾਹਨੂੰ ਸੀ, ਉਹ ਤਾਂ ਚਿੱਟੀਆਂ ਗੋਲੀਆਂ ਸੀ ਜੀਭ ਵਾਲੀਆਂ।
ਹੈਂ?